ਸਤਨਾਮ ਸ੍ਰੀ ਰਾਮ ਹੈ ਗੁਰੂ ਸਾਹਿਬ ਜੀ ਸੋ ਰਠਾ ਪਹਿਲਾ ਪਹਿਲਾ ਜਿਸ ਜਲ ਨਿਦਕਾਰਣ ਤੋਂ ਮ Jag ਆਏ ਸੋ ਅੰਮ੍ਰਿਤ ਗੁਰ ਪਾਹੀ ਜੀਓ छोड वेस भेख चतु दुविधा इहो पल नलनिध कारण तुम जग आए अमृत अमृतुर पाही जियो छोडहेख चतराई दुबा इहो फाल नाही जी ਮਾਨ ਰਹੀ ਠਹਿਰ ਰਹਾ ਹਾਂ ਮਤ ਕੱਟ ਜਾਹੀ ਜਿਉ ਬਾਹਰ ਢੂੰਢਤ ਬਹੁਤ ਦੁੱਖ ਪਾਵ ਹੈ ਰ ਅੰਮ੍ਰਿਤ ਕਟਵਾਹੀ ਜੀ ਰਹਾ ਆਵ ਗੁਣ ਛੋੜ ਗੋਣਾ ਕਉ ਆਵਹਿ ਕਰ ਆਵ ਗੁਣ ਪਛਤਾਹੀ ਜੀ ਸਾਰ ਆਪ ਸਰ ਕੀ ਸਾਰ ਨਾ ਜਾਣ ਹੈ ਫਿਰ ਫਿਰ ਕੀ ਚ ਬੁਢਾਈ ਜੀਓ ਅੰਤਰ ਮਨ ਲ ਨ ਬ ਬਹੁਤ ਟੁੱਟੇ ਬਾਹਰ ਨਾ ਵਹਿ ਕਾਹੀ ਜੀਉ ਨਿਰਮਲ ਨਾਮ ਜਪਹੁ ਸਾਧ ਗੁਰ ਮੁਖ ਅੰਤਰ ਕੀ ਗਾਤ ਤਾਹੀ ਜੀਉ ਪਰ ਹਰ ਲੋਭ ਨਿੰਦਾ ਸੱਚ ਗੁਰ ਬਚਨ ਫਲ ਪਾਹੀ ਜਿਉ ਜਿਉ ਪਾਵ ਤਿਉ ਰੱਖਾ ਹਰ ਜਿਉ ਜਨ ਨਾਨਕ ਸਬਦ ਸਲਾਹੀ ਜੀਓ ਪਰ ਹਰ ਲੋਵ ਬਿੰਦਾ ਕੂੜ ਤੇ ਆ ਗਾਹੂ ਸੱਚ ਗੁਰ ਬਚਨ ਹੀ ਫਾਲ ਪਾਹੀ ਜੀਓ ਜੇਉ ਪਾਵਤਿਉ ਰਾਖਾ ਹੂੰ ਹਰ ਜੀਉ ਜਨਮਾਨਕ ਸਾਬਦ ਸਲਾਹੀ ਜੀਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ